ਕਾਦੀਆਂ ਦੇ ਮੁਹੱਲਾ ਕ੍ਰਿਸ਼ਨਾ ਨਗਰ ਤੋਂ ਚੌਕਾਂਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਦੋ ਬੱਚਿਆਂ ਦੀ ਮਾਂ ਆਪਣੇ ਹੀ ਰਿਸ਼ਤੇਦਾਰ ਨਾਲ ਫਰਾਰ ਹੋ ਗਈ। ਪਤੀ ਵਿਕਰਮ ਦਾ ਦੱਸਣਾ ਹੈ ਕਿ ਉਸ ਦੀ ਪਤਨੀ ਆਪਣੀ ਗਿਆਰਾਂ ਸਾਲ ਦੀ ਧੀ ਨੂੰ ਵੀ ਨਾਲ ਲੈ ਗਈ ਅਤੇ ਘਰ 'ਚ ਛੋਟੇ ਪੁੱਤ ਨੂੰ ਛੱਡ ਗਈ। ਪਤੀ ਨੇ ਦੱਸਿਆ ਕਿ ਉਸ ਦੀ ਪਤਨੀ ਦੇ ਰਿਸ਼ਤੇਦਾਰ ਨਾਲ ਪਹਿਲਾਂ ਵੀ ਘਰ ਆਉਣ ਜਾਣ ਸੀ, ਪਰ ਉਹ ਨਹੀਂ ਜਾਣਦਾ ਸੀ ਕਿ ਇਹਨਾਂ ਦੇ ਵਿਚਕਾਰ ਕੁਝ ਚੱਲ ਰਿਹਾ ਹੈ। ਸੋਲਾਂ ਮਈ ਤੋਂ ਲਾਪਤਾ ਬੀਵੀ ਅਤੇ ਧੀ ਦੀ ਖੋਜ 'ਚ ਉਹ ਹਰ ਥਾਣੇ ਅਤੇ ਅਧਿਕਾਰੀ ਕੋਲ ਜਾ ਰਿਹਾ ਹੈ, ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਪੁਲਿਸ ਅਤੇ ਪ੍ਰਸ਼ਾਸਨ ਨੂੰ ਦਿੱਤੀ ਗਈ ਸੂਚਨਾ ਦੇ ਬਾਵਜੂਦ ਅਜੇ ਤੱਕ ਨੰਨਾ ਤਾਂ ਮਾਂ ਮਿਲੀ ਅਤੇ ਨੰਨਾ ਹੀ ਧੀ। ਹੁਣ ਇੱਕ ਪਿਤਾ ਆਪਣੀ ਬੇਟੀ ਲਈ ਧੱਕੇ ਖਾ ਰਿਹਾ ਹੈ। ਕੀ ਮਿਲੇਗਾ ਇਨਸਾਫ?
ਉਹ ਇੱਥੇ ਆਉਂਦਾ ਰਹਿੰਦਾ ਸੀ।
ਕੀ ਮਾਂ ਧੀ ਨਾਲ ਸਲਾਮਤ ਹੈ?
ਇੱਥੇ ਆਉਂਦਾ ਰਹਿੰਦਾ ਸੀ, ਆਪਣੇ ਭਰਾ ਦੇ ਸਾਲੇ ਨਾਲ ਆਉਂਦਾ ਰਿਹਾ, ਆਪਣੇ ਭਰਾ ਦੀ ਕਰਕੇ ਇੱਥੇ ਮੈਂ ਜਾਂਦਾ ਹੁੰਦਾ।
ਦੇਖੋ ਪੂਰੀ ਰਿਪੋਰਟ ਅਤੇ ਸ਼ੇਅਰ ਕਰੋ ਤਾਂ ਜੋ ਇਹ ਆਵਾਜ਼ ਉੱਚੇ ਤੱਕ ਪਹੁੰਚੇ।
ਉਹ ਵੀ ਤੇ ਕਾਂਡ ਹੋਇਆ ਨਾ ਦੀਦੀ ਦੀਦੀ ਕਰਕੇ।
ਉਹੀ ਤੇ ਰਿਸ਼ਤੇਦਾਰੀ ਚੋਂ ਹੀ ਹੋਇਆ ਨਾ।
ਉਹ ਸੋਨਮ।
ਸਰ, ਮੇਰਾ ਨਾਮ ਵਿਕਰਮ ਹੈ, ਸਾਨੂੰ ਬਚਨ ਲਾਲ, ਕ੍ਰਿਸ਼ਨ ਨਗਰ ਮੁਹੱਲਾ ਖਾਦੀ। ਤੇ ਸਰ, ਮੇਰੇ ਨਾਲ ਇਹੀ ਹੋਈ, ਸੋਲਾਂ ਤਰੀਕ ਦੀ ਮੇਰੀ ਵਾਈਫ ਘਰੋਂ ਛੱਡ ਕੇ ਚਲੀ ਗਈ। ਬੜੀ ਭੱਜ ਦੌੜ ਕੀਤੀ ਹੈ, ਸੀਸੀਟੀਵੀ ਕੈਮਰੇ ਵੀ ਚੈੱਕ ਕਰਾਏ ਆ ਤੇ ਕੁਛ ਨਹੀਂ ਪਤਾ ਲੱਗਾ। ਬਾਅਦ ਤਿੰਨਾਂ ਦਿਨਾਂ ਬਾਅਦ ਮੈਨੂੰ ਪਤਾ ਲੱਗਾ ਮੇਰੇ ਸਾਲੇ ਦੇ ਸਾਲੇ ਨਾਲ ਗਈ, ਰਿਸ਼ਤੇਦਾਰ ਤੋਂ ਹੀ ਉਹ ਹੈਗਾ। ਤੇ ਬਾਕੀ ਉਹ ਜੋ ਕੁਛ ਹੈਗਾ ਸੀ ਪੈਸਾ ਧੇਲਾ ਵੀ ਤੇ ਕੱਪੜੇ ਕੱਪੜੇ ਵੀ, ਭਾਂਡੇ ਲੈ ਕੇ ਵੀ ਆਪਣੇ ਚਲੀ ਗਈ ਤੇ ਨਾਲ ਮੇਰੀ ਗੁੜੀਆ ਛੋਟੀ ਨੂੰ ਲੈ ਗਿਆ, ਬਾਰਾਂ ਸਾਲਾਂ ਦੀ ਗੁੜੀਆ ਜਿਹੜੀ ਨਾਲ ਲੈ ਕੇ ਗਈ। ਮੈਂ ਤਾਂ ਇਹੀ ਮੰਗ ਕਰਨਾ ਵੀ ਚਲੋ ਕੁਛ ਨਹੀਂ ਮੇਰਾ ਹੱਲ ਹੋਣ ਡਿਆ, ਕਿਤੇ ਵੀ ਨਹੀਂ ਕੁਛ ਕਾਰਵਾਈ ਹੁੰਦੀ। ਮੈਂ ਕੰਪਲੇਂਟਾਂ ਕਰ ਕਰਕੇ ਆਵੇ ਥੱਕ ਗਿਆ ਬਟਾਲੇ।